ਜਨਤਕ ਜਗ੍ਹਾ ਦੇ ਉੱਤੇ ਅਸੀਂ ਖਾਣਾ ਖਾਂਦੇ, ਮੀਟਿੰਗਾਂ ਹੁੰਦੀਆਂ ਗੁਪਤ ਜਗ੍ਹਾ ਤੇ, ਜਨਤਕ ਜਗ੍ਹਾ ਤੇ ਮੀਟਿੰਗਾਂ ਨਹੀਂ ਹੁੰਦੀਆਂ, ਪਬਲਿਕ ਦੇ ਵਿੱਚ ਮੀਟਿੰਗਾਂ ਨਹੀਂ ਹੁੰਦੀਆਂ।
ਪਰ ਇਹ ਕਿਹਾ ਜਾ ਰਿਹਾ
ਜੇ ਅਸੀਂ ਕਿਸੇ ਜਨਤਕ ਪਲੇਸ ਤੇ ਬੈਠੇ ਹਾਂ, ਉੱਥੇ ਕਿਸੇ ਪਾਰਟੀ ਦਾ ਬੰਦਾ ਜਿਹੜਾ ਉਹ ਸਾਡੇ ਨਾਲ ਆ ਕੇ ਬਹਿ ਕੇ ਗੱਲ ਕਰਨ ਲੱਗ ਗਿਆ ਤੇ ਇਹਦੇ ਨਾਲ ਉਹ ਬੀਜੇਪੀ ਦੀ ਅਸੀਂ ਥੋੜੀ ਸਾਰੇ ਮਿਲਦੇ।
ਸਾਰੇ ਮਿਲਦੇ ਜੀ,
ਉਹ ਰੈਡੀਸਨ ਦੇ ਵਿੱਚ ਜਿਹੜਾ ਜਿੱਥੇ ਖਾਣਾ ਖਾਂਦੇ ਆ, ਉੱਥੇ ਸਾਰੇ ਫੈਮਲੀਆਂ ਬੈਠੀਆਂ ਉੱਥੇ ਸਾਡੇ ਨਾਲ।
ਰੈਸਟੋਰੈਂਟ
ਗਿ.ਹਰਪ੍ਰੀਤ ਸਿੰਘ ਦੇ ਉੱਤੇ ਕਈ ਇਲਜ਼ਾਮ ਲੱਗ ਰਹੇ ਸੀ ਕਿ ਉਹਨਾਂ ਦੀ RSS ਦੇ ਨਾਲ ਯਾਰੀ ਹੈ, ਪਰੰਤੂ ਦੂਜੇ ਪਾਸੇ ਹੁਣ ਉਹਨਾਂ ਦਾ ਸਪਸ਼ਟੀਕਰਨ ਆ ਚੁੱਕਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਅਜਿਹੀ ਕੋਈ ਗੱਲ ਨਹੀਂ ਹੈ ਤੇ ਜਿਸ ਨੂੰ ਲੈ ਕੇ ਜੋ ਬੀਤੇ ਦਿਨਾਂ ਦੇ ਵਿੱਚ ਤਸਵੀਰਾਂ ਵਾਇਰਲ ਹੋਈਆਂ ਨੇ, ਉਹ ਇੱਕ ਮੀਟਿੰਗ ਜ਼ਰੂਰ ਹੋਈ ਹੈ, ਪਰੰਤੂ ਉਹ ਖੁੱਲ੍ਹੇਆਮ ਕੀਤੀ ਗਈ ਹੈ। ਪਰੰਤੂ ਦੂਜੇ ਪਾਸੇ ਉਹਨਾਂ ਨੇ ਇਹ ਕਿਹਾ ਕਿ ਉਹ ਗੁਪਤ ਮੀਟਿੰਗ ਨਹੀਂ ਹੈ, ਜਦਕਿ ਅਜਿਹੀਆਂ ਜਿਹੜੀਆਂ ਤਸਵੀਰਾਂ ਵਾਇਰਲ ਕਰਕੇ ਜਿਹੜਾ ਕਿ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗਿ.ਹਰਪ੍ਰੀਤ ਸਿੰਘ ਦਾ ਜਿਹੜਾ ਕਿ ਬਿਆਨ ਸਾਹਮਣੇ ਆ ਰਿਹਾ ਤੇ ਦੂਜੇ ਪਾਸੇ ਉੱਥੇ ਹੀ ਉਹਨਾਂ ਨੇ ਜਿਹੜਾ ਕਿ ਇੱਕ ਪਲਟਵਾਰ ਵੀ ਕੀਤਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਉਹ BBM ਦਾ ਇੱਕ ਬਹੁਤ ਵੱਡਾ ਜਿਹੜਾ ਬਹਾਨਾ ਹੈ। ਪੰਜਾਬ ਕੋਲ ਪਹਿਲਾਂ ਹੀ ਪਾਣੀ ਹੈ ਨਹੀਂਗਾ, ਇਹਨਾਂ ਨੇ ਰਾਜਸਥਾਨ ਨੂੰ ਪਾਣੀ ਦੇਣ ਦੀ ਮਨਸ਼ਾ ਦੇ ਨਾਲ ਡੈਮ ਜਿਹੜੇ ਹੈ ਉਹ ਉਹਨਾਂ ਚੋਂ ਪਾਣੀ ਜਿਹੜਾ ਰਿਲੀਜ਼ ਨਹੀਂ ਕੀਤਾ ਹੈ। ਮੌਸਮ ਵਿਭਾਗ ਵੀ ਜਿਹੜਾ ਹੈ ਇੱਥੇ ਫੇਲ ਹੋਇਆ। ਮੌਸਮ ਵਿਭਾਗ ਨੇ ਜਿਹੜੀ ਪ੍ਰੈਡਿਕਸ਼ਨ ਕੀਤੀ ਸੀ, ਭਵਿੱਖਬਾਣੀ ਕੀਤੀ ਸੀ, ਉਹਦੇ ਨਾਲੋਂ ਕਈ 100 ਗੁਣਾ ਜ਼ਿਆਦਾ ਮੀਂਹ ਪਿਆ ਤੇ ਇਹੋ ਜਿਹੇ ਮੌਸਮ ਵਿਭਾਗ ਦੇ ਅਧਿਕਾਰੀਆਂ ਦੀ ਕੀ ਜਵਾਬ ਤਲਬੀ ਨਹੀਂ ਹੋਣੀ ਚਾਹੀਦੀ?
ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਕੀ ਤੁਸੀਂ BBMB ਦਾ ਜੋ ਇਸ ਹੜ੍ਹ ਆਏ ਇਹਨਾਂ ਦੇ ਉੱਤੇ ਕੋਈ ਵਾਈਟ ਪੇਪਰ ਜਾਰੀ ਕਰਨ ਦੀ ਮੰਗ ਕਰੋਗੇ?
ਬਿਲਕੁਲ, ਅਸੀਂ ਸਰਕਾਰ ਨੂੰ ਇਹੋ ਅਪੀਲ ਕਰਦੇ ਹਾਂ ਕਿ BBM ਦੇ ਅਧਿਕਾਰੀਆਂ ਨੂੰ ਜਵਾਬਦੇਹ ਬਣਾਇਆ ਜਾਵੇ। ਜੇ ਉਹ ਦੋਸ਼ੀ ਨੇ, ਦੋਸ਼ੀ ਹਨ ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਹੈ।
ਹੜ੍ਹਾਂ ਦੇ ਵਿੱਚ ਤੁਸੀਂ ਵੀ ਮਦਦ ਕਰ ਰਹੇ ਹੋ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਣੀ ਵੀ ਮਦਦ ਕਰ ਰਹੇ ਆ ਤੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣੀ ਉਹਨਾਂ ਨੇ ਤਾਰੀਫ ਕੀਤੀ ਹੈ, ਕਹਿੰਦੇ ਕਿ ਸੁਖਬੀਰ ਬਾਦਲ ਦੇ ਕੰਮਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ।
ਚਲੋ, ਉਹਨਾਂ ਦਾ ਨਿੱਜੀ ਵਿਚਾਰ ਹੈ।
ਸਿੰਘ ਸਾਹਿਬ, ਵੱਡੇ ਇਲਜ਼ਾਮ ਨੇ ਜਿਹੜੇ ਤੁਹਾਡੇ ਨਾਲ RSS ਨੂੰ ਲੈ ਕੇ, ਮੀਟਿੰਗ ਨੂੰ ਲੈ ਕੇ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਤੁਹਾਨੂੰ ਜਿਹੜਾ ਉਹਨਾਂ 'ਚ ਘਿਰਿਆ ਜਾ ਰਿਹਾ।
ਉਹ ਇੱਕ ਬੇਫਾਲਤੂ ਜੇ ਹੈ, ਉਹਦੇ ਪਿੱਛੇ ਕੋਈ ਤਰਕ, ਕੋਈ ਲੌਜਿਕ ਨਹੀਂ ਹੈ ਜੀ।
ਮੀਟਿੰਗ ਕਿਸੇ ਸੰਦਰਭ 'ਚ ਸੀਗੀ ਮੀਟਿੰਗ?
ਮੀਟਿੰਗ ਕੀ ਸੀ ਫਿਰ? ਉਹ ਮੀਟਿੰਗ ਬਾਰੇ ਮਾੜਾ ਜਾਣਕਾਰੀ ਦਿਓ।
ਉਹ ਕੋਈ ਇੱਕ ਜਨਤਕ ਕਿਤੇ ਸਮਾਗਮ, ਜਨਤਕ ਜਗ੍ਹਾ ਦੇ ਉੱਤੇ ਅਸੀਂ ਖਾਣਾ ਖਾਂਦੇ, ਮੀਟਿੰਗਾਂ ਹੁੰਦੀਆਂ ਗੁਪਤ ਜਗ੍ਹਾ ਤੇ, ਜਨਤਕ ਜਗ੍ਹਾ ਤੇ ਮੀਟਿੰਗਾਂ ਨਹੀਂ ਹੁੰਦੀਆਂ, ਪਬਲਿਕ ਦੇ ਵਿੱਚ ਮੀਟਿੰਗਾਂ ਨਹੀਂ ਹੁੰਦੀਆਂ।
ਪਰ ਇਹ ਕਿਹਾ ਜਾ ਰਿਹਾ ਕਿ ਬਾਹਰ ਸੀਗਾ ਉਹ, ਵੀ ਬਾਰ ਦੇ ਵਿੱਚ ਮੀਟਿੰਗ ਜਿਹੜੀ ਉਹ ਕੀਤੀ ਗਈ।
ਨਹੀਂ ਨਹੀਂ, ਕੋਈ ਬਾਹਰ ਨਹੀਂ ਸੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਜਗ੍ਹਾ ਦੱਸ ਦਿਓ ਵੀ ਕਿੱਥੇ ਸੀਗਾ ਜੀ ਫਿਰ ਉਹ?
ਉਹ ਰੈਡੀਸਨ ਦੇ ਵਿੱਚ ਜਿਹੜਾ ਜਿੱਥੇ ਖਾਣਾ ਖਾਂਦੇ ਆ, ਉੱਥੇ ਸਾਰੇ ਫੈਮਲੀਆਂ ਬੈਠੀਆਂ ਉੱਥੇ ਸਾਡੇ ਨਾਲ।
ਰੈਸਟੋਰੈਂਟ 'ਚ
ਪਰ ਉਹ ਤਾਂ ਜਿਹੜੇ ਜਿਨ੍ਹਾਂ ਨਾਲ ਮੀਟਿੰਗ ਸੀ, ਉਹ ਆਪਣੀ ਪ੍ਰੋਫਾਈਲ ਤੇ ਆਪਣੇ ਆਪ ਨੂੰ RSS ਦਾ ਮੈਂਬਰ ਦੱਸਦੇ ਨੇ, ਬੀਜੇਪੀ ਦੇ
ਬੀਜੇਪੀ ਦੇ ਲੀਡਰ ਨੇ।
ਜੇ ਅਸੀਂ ਕਿਸੇ ਜਨਤਕ ਪਲੇਸ ਤੇ ਬੈਠੇ ਹਾਂ, ਉੱਥੇ ਕਿਸੇ ਪਾਰਟੀ ਦਾ ਬੰਦਾ ਜਿਹੜਾ ਉਹ ਸਾਡੇ ਨਾਲ ਆ ਕੇ ਬਹਿ ਕੇ ਗੱਲ ਕਰਨ ਲੱਗ ਗਿਆ ਤੇ ਇਹਦੇ ਨਾਲ ਉਹ ਬੀਜੇਪੀ ਦੀ ਅਸੀਂ ਥੋੜੀ
ਲੀਡਰ।
ਸਾਰੇ ਮਿਲਦੇ ਜੀ, ਸਾਰੇ ਮਿਲਦੇ ਆ।
ਸਾਰੇ ਮਿਲਦੇ ਆ ਜੀ।
ਸਿੰਘ ਸਾਹਿਬ, ਮਨਪ੍ਰੀਤ ਯਾਲੀ ਨਜ਼ਰ ਨਹੀਂ ਆ ਰਹੇ ਜਦ ਦੇ ਤੁਸੀਂ ਪ੍ਰਧਾਨ ਬਣੇ ਹੋ, ਤੁਹਾਡੀ ਹਰ ਇੱਕ ਮੀਟਿੰਗ ਦੇ ਵਿੱਚ
ਅੱਜ ਸੈਸ਼ਨ ਹੈਗਾ ਉਹਨਾਂ ਦਾ, ਉਹਨਾਂ ਨੇ
ਅੱਜ ਸੈਸ਼ਨ ਆ ਜੀ, ਪਿਛਲੀ ਤੋਂ ਲਗਾਤਾਰ ਕਿਤੇ ਨਜ਼ਰ ਨਹੀਂ ਆਉਂਦੇ।
ਨਹੀਂ, ਪਰਸੋਂ ਅਸੀਂ ਇਕੱਠੇ ਸੀ ਜੀ, ਪਰਸੋਂ ਮੀਟਿੰਗ 'ਚ ਇਕੱਠੇ ਸੀ।
ਚੰਦੂਮਾਜਰਾ ਸਾਹਿਬ ਨੂੰ ਲੈ ਕੇ ਬਹੁਤ ਸਾਰੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਜੀ ਲਗਾਤਾਰ ਪਿਛਲੇ ਦਿਨਾਂ ਤੋਂ ਖਬਰ।
ਉਹਨਾਂ ਨੇ ਸਪਸ਼ਟ ਕਰਤਾ ਜਿਹੜੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ। ਮੇਰੇ ਖਿਆਲ ਜਦੋਂ ਉਹਨਾਂ ਨੇ ਸਪਸ਼ਟ ਕਰਤਾ, ਉਸ ਤੋਂ ਬਾਅਦ ਕੋਈ ਗੱਲ ਬਣਦੀ ਨਹੀਂ।
ਤੁਸੀਂ ਵੀ ਪ੍ਰਧਾਨ ਹੋ, ਤੁਸੀਂ ਵੀ ਥੋੜ੍ਹਾ ਦੱਸੋ ਕਿ ਤੁਹਾਡੇ ਸੰਪਰਕ 'ਚ ਉਵੇਂ ਹੈਗੇ ਨੇ, ਉਹ ਵੀ ਹੋਣੇ ਚਾਹੀਦੇ।
ਸਾਰੇ ਹੀ ਸੰਪਰਕ 'ਚ ਹੈ ਜੀ, ਕੋਈ ਇਦਾਂ ਦੀ ਗੱਲ ਨਹੀਂ।
ਪ੍ਰਧਾਨ ਜੀ, ਪਾਰਟੀ ਨੂੰ ਲੈ ਕੇ ਕੀ ਡਿਸੀਜਨ ਆ? ਕੋਈ ਲੀਗਲ ਤੌਰ ਤੇ ਹੁਣ ਅੱਗੇ ਵਧੇ ਹੋ ਜਾਂ ਜਦੋਂ ਦੀ ਪਾਰਟੀ ਦੇ ਤੌਰ ਤੇ?
ਅਸੀਂ ਲੀਗਲ ਕਮੇਟੀ ਬਣਾਈ ਹੋਈ ਹੈ, ਉਹ ਆਪਣਾ ਵਰਕ ਕਰ ਰਹੀ ਹੈ ਜੀ। ਔਰ ਪਾਰਟੀ ਦਾ ਮੈਂ ਦੱਸ ਦਿਆਂ ਕਿ ਪਾਰਟੀ ਦਾ ਢਾਂਚਾ ਜਿਹੜਾ ਲੇਟ ਹੋ ਗਿਆ, ਉਹ ਸਿਰਫ ਹੜ੍ਹਾਂ ਕਾਰਨ ਲੇਟ ਹੋਇਆ, ਹੋਰ ਕੋਈ ਕਾਰਨ ਨਹੀਂ।
ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਝੀਂਝਰ ਨੇ ਵੱਡੇ ਇਲਜ਼ਾਮ ਲਾਇਆ, ਕੁਝ ਕਹਿਣਾ ਚਾਹੁੰਦੇ ਹੋ?
ਚਲੋ ਕੋਈ ਨਹੀਂ ਜੀ, ਉਹ ਹੁੰਦਾ ਹੀ ਹੈ ਜੀ।
ਇਹ ਤਾਂ ਹੁੰਦਾ ਹੀ ਹੈ।
ਤੁਹਾਡੇ ਨਾਂ ਦੇ ਬਾਰੇ ਅਜੇ ਤੱਕ ਨਹੀਂ ਸਪਸ਼ਟ ਹੋ ਸਕਿਆ, ਉਹ ਸ਼੍ਰੋਮਣੀ ਅਕਾਲੀ ਦਲ।
ਉਹ ਜਲਦੀ ਨਾਂ ਜਿਹੜਾ ਹੈ ਉਹ ਸਪਸ਼ਟ ਹੋ ਜਾਏਗਾ, ਲੀਗਲ ਕਮੇਟੀ ਸਾਡੀ ਲੱਗੀ ਹੋਈ ਹੈ।
ਚੋਣ ਨਿਸ਼ਾਨ ਵੀ ਤੱਕ
ਅਸੀਂ ਜਾ ਰਹੇ ਹਾਂ ਪੰਥ ਦੀ ਕਚਹਿਰੀ 'ਚ, ਸਭ ਕੁਝ ਹੋਏਗਾ ਜੀ ਆਉਣ ਵਾਲੇ ਸਮੇਂ 'ਚ।
ਲੀਗਲੀ ਮਿਲਣਾ ਨਹੀਂ ਤੱਕ ਚੋਣ ਨਿਸ਼ਾਨ ਪੰਥ ਨਹੀਂ।
ਜਦੋਂ ਪੰਥ ਪ੍ਰਵਾਨ ਕਰ ਲੈਂਦਾ, ਸਾਰੀਆਂ ਚੀਜ਼ਾਂ ਆਪਣੇ ਆਪ ਹੀ, ਲੀਗਲ ਲੂਗਲ ਕੁਝ ਨਹੀਂ ਰਹਿ ਜਾਂਦਾ।